ਆਹੋ, ਕੋਈ ਮਜ਼ਦੂਰੀ ਵਾਸਤੇ ਵੀ ਦੇ ਦਿਓ, ਕੋਈ ਮਜ਼ਦੂਰੀ ਵਾਸਤੇ ਵੀ ਦੇ ਦਿਓ। ਆਹ ਲੈ।
ਥੋੜੇ 5 ਤੇ 5 10 ਤੇ 5 15 ਤੇ 6 21, 22, 23।
15। 15 ਤੇ 6 21।
ਲਓ ਜੀ, 23 ਤੋੜੇ ਹੋ ਗਏ ਨੇ।
23 ਤੋੜੇ
ਹੋ ਜਾਣੇ। ਓਏ, ਤਿੰਨ ਚਾਰ ਤੋੜੇ ਹੈਗੇ ਆ, ਚਾਰ।
ਭਰਤੀ 60 ਕਿਲੋ ਦੀ ਆ। ਯੈਸ।
ਸਵਾ।
ਸਵਾ ਮਣ।
ਹਾਂਜੀ, ਓਕੇ ਹੋ ਗਿਆ ਜੀ।
ਹੈਂ?
ਐਨ ਬੱਚਾ ਮੋਨੀ ਭਰ ਰਹੇ ਆ, ਮਜ਼ਦੂਰੀ ਕਰ।
ਆਹ ਤੁਹਾਡਾ ਬੰਦਾ ਕੌਨਫੀਡੈਂਸ ਵਾਲਾ।
ਆਓ ਬੰਦਾ।
ਆਹੋ।
ਇਹ ਪੜ੍ਹਿਆ ਲਿਖਿਆ ਆ।
ਯਾਰ, ਭਲਵਾਨ ਨਹੀਂ ਆ, ਭਲਵਾਨ ਕਿੱਥੇ ਈ?
ਤੂੰ ਬਾਤ ਕਰਦਾ, ਇੱਕ ਅੱਧੀ ਵੀਡੀਓ ਹੁੰਦੀ।
ਵਾਹ, ਤੇਰੀ ਬਾਂਹ ਲੰਮੀ, ਤੂੰ ਬਾਂਹ ਤੇਰਾ ਕੁੰਡੀ ਬਾਂਹ।
ਤੂੰ ਫਿਰ ਤੂੰ ਫਿਰ ਟਿਕਟੋਕ ਤੇ ਕਾਮਯਾਬ ਹੀ ਨਹੀਂ ਹੋ ਸਕਦਾ।
ਪਾਈ।
ਜਿਹਨੇ ਬਣਾਉਣੀ ਇੱਕ ਅੱਧੀ ਏ।
ਆਹੋ।
ਉਹ ਨਹੀਂ ਕਾਮਯਾਬ ਹੁੰਦਾ।
ਇੱਥੇ ਰੋਜ਼ ਮਿਹਨਤ ਕਰੀਦੀ, ਰੋਜ਼।
ਹਾਂ, ਰੋਜ਼ਾਨਾ।
ਜਿਹੜੇ ਚੜ੍ਹਦੇ Punjab ਤੋਂ ਭਰਾ ਵੇਖਣ ਦੇ ਨੇ ਵੀਡੀਓ, ਉਹ ਕਮੈਂਟ ਕਰਕੇ ਦੱਸੋ ਕਿ ਉੱਥੇ ਉਹ ਕੁਆਂਟਲ ਦਾ ਕੀ ਰੇਟ ਚੱਲ ਰਿਹਾ। ਸਾਡੇ ਲਈ 40 ਕਿਲੋ ਦਾ 3000 ਰੁਪਇਆ ਰੇਟ ਚੱਲ ਰਿਹਾ। ਤੇ ਸਾਰੇ ਜਿਹੜੇ ਭਰਾ ਵੇਖਣ ਦੇ ਨੇ ਉਧਰ ਦੇ, ਉਹ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਲਓ ਜੀ, ਆਂਡਿਆਂ ਦੀ ਰਿਕਵਰੀ ਕਰਨ ਲੱਗੇ ਆਂ ਅੱਜ। ਬੰਦੇ ਨੂੰ ਵਾੜਿਆ ਖੁੱਡੇ 'ਚ। ਹਾਂ ਵੀ, ਲੱਭ ਗਈ?
ਤਿੰਨ ਅੰਡੇ।
ਓਏ ਵਾਹ ਬਈ ਵਾਹ ਜੀ, ਜੀ ਜੀ, ਓਏ ਵਿਖਾ ਬਈ ਆਂਡੇ। ਅੱਜ ਹੀ ਤੈਨੂੰ ਤਾਂ ਰੋਜ਼ ਖੁੱਡੇ 'ਚ ਤਾੜਨ ਵਾਲਾ। ਆਂਡੇ ਕੱਢ ਲੈ ਆਏ ਜਨਾਬ, ਤਿੰਨ ਆਂਡੇ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਦੂਸਰੇ ਖੁੱਡੇ 'ਚ ਵੇਖ ਆਇਆ।
ਵੇਖ ਲਾ ਤੂੰ ਆਪਦੇ, ਪਰ ਸਾਡੇ 'ਚ ਲੱਭ ਗਏ ਨੇ ਭਾਈ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਜਿਹੜੀ ਰੂਟੀਨ ਹੈ, ਆਪਾਂ ਵਲੌਗ ਕਰ ਦਿੱਤਾ ਸ਼ੁਰੂ। ਜੋ ਵੀ ਅੱਗੇ ਰੂਟੀਨ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿਵੇਂ ਤੁਹਾਨੂੰ ਪਿਛਲੇ ਵਲੌਗ 'ਚ ਪਤਾ ਸੀ ਕਿ ਆਪਾਂ ਜਿਹੜਾ ਲੈ ਕੇ ਆਏ ਸੀ ਝੋਨਾ ਚੁੱਕ ਕੇ ਪੈਲੀ ਵਿੱਚੋਂ, ਤੇ ਅੱਜ ਆੜ੍ਹਤੀ ਆ ਗਏ ਨੇ ਤੇ ਆੜ੍ਹਤੀ ਨੂੰ ਚੁਕਾਉਂਦੇ ਆ ਝੋਨਾ ਤੇ ਤੁਹਾਡੇ ਨਾਲ ਵਲੌਗ ਸਾਂਝਾ ਕਰਦੇ ਆ, ਕਿੰਨੇ ਮਣ ਨਿਕਲਦਾ ਤੇ ਕੀ ਰੂਟੀਨ ਆ, ਕੀ ਰੇਟ ਆ, ਸਾਰਾ ਕੁਝ ਅੱਜ ਦੇ ਵਲੌਗ 'ਚ ਤੁਹਾਨੂੰ ਸਾਰਾ ਦੱਸਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਇੰਜੋਏ ਕਰਨਾ। ਲਓ ਜੀ, ਕੰਡਾ ਲੱਗ ਗਿਆ ਜੀ।
ਲੈ ਗਏ ਸਾਰੀ ਟਰਾਲੀ ਤੇ ਲੱਦ ਕੇ ਲਿਆਂਦੀ।
ਬਣਾਇਆ ਮੈਂ ਵਲੌਗ ਉਹ ਵੀ। ਆਹੋ, ਉਹ ਰਾਤ ਬਣਾ ਕੇ ਆਏ ਆਂ ਜੀ, ਰਾਤ ਲੋਡ ਕਰਕੇ ਲਿਆਏ ਆਂ। ਇਹ ਚਾਚੇ, ਅੱਛਾ, ਇਹ ਚਾਚੇ ਤਾਰੇ ਨੂੰ ਸਲਾਮ ਹੋਵੇ ਜਿਹਨੇ ਚੁਕਵਾਈ ਹੈ ਰਾਤ।
ਹਾਂ, ਆਉਂਦੇ ਸਾਲ ਦਾ ਮੁੰਡੇ ਨੇ ਵੋਟਾਂ 'ਚ ਖਲੋਣਾ ਈ ਆ। ਤੂੰ ਇਹਦੇ ਬਾਰੇ ਵੀ ਦੱਸੋ।
ਅੱਛਾ, ਭਰਤੀ 60 ਕਿਲੋ ਦੀ ਆ। ਯੈਸ।
ਸਵਾ।
ਸਵਾ ਮਣ।
ਹਾਂਜੀ, ਓਕੇ ਹੋ ਗਿਆ ਜੀ।
ਹੈਂ?
ਐਨ ਬੱਚਾ ਮੋਨੀ ਭਰ ਰਹੇ ਆ, ਮਜ਼ਦੂਰੀ ਕਰ।
ਆਹ ਤੁਹਾਡਾ ਬੰਦਾ ਕੌਨਫੀਡੈਂਸ ਵਾਲਾ।
ਆਓ ਬੰਦਾ।
ਆਹੋ।
ਇਹ ਪੜ੍ਹਿਆ ਲਿਖਿਆ ਆ।
ਯਾਰ, ਭਲਵਾਨ ਨਹੀਂ ਆ, ਭਲਵਾਨ ਕਿੱਥੇ ਈ?
ਤੂੰ ਬਾਤ ਕਰਦਾ, ਇੱਕ ਅੱਧੀ ਵੀਡੀਓ ਹੁੰਦੀ।
ਵਾਹ, ਤੇਰੀ ਬਾਂਹ ਲੰਮੀ, ਤੂੰ ਬਾਂਹ ਤੇਰਾ ਕੁੰਡੀ ਬਾਹ ਨੇ ਪਾਈ ਓ।
ਤੂੰ ਫਿਰ ਤੂੰ ਫਿਰ ਟਿਕਟੋਕ ਤੇ ਕਾਮਯਾਬ ਹੀ ਨਹੀਂ ਹੋ ਸਕਦਾ।
ਜਿਹਨੇ ਬਣਾਉਣੀ ਇੱਕ ਅੱਧੀ ਏ, ਉਹ ਨਹੀਂ ਕਾਮਯਾਬ ਹੁੰਦਾ।
ਆਹੋ। ਇੱਥੇ ਰੋਜ਼ ਮਿਹਨਤ ਕਰਦੀ ਰੋਜ਼।
ਹਾਂ, ਰੋਜ਼ਾਨਾ। ਓਏ ਵਾਹ, ਓਏ ਓਏ।
ਤੂੰ ਹੀ ਖਿੱਚ ਲੋ ਕਿ ਤੁਸੀਂ।
ਉਹਨਾਂ ਦੌਰ ਚੇਂਜ ਹੋ ਗਿਆ ਨਾ ਹੁਣ, ਕਿਉਂ ਵੀ?
ਹਾਂ।
ਮੈਂ ਕਿਹਾ ਦੌਰ ਚੇਂਜ ਹੋ ਗਿਆ ਹੁਣ, ਟਰਾਲੀਆਂ ਤੇ ਡਾਇਰੈਕਟ ਲਾ ਕੇ ਲੱਦ ਲੈਂਦੇ ਇਸ ਲਈ।
ਆਹੋ ਜੀ, ਦੌਰ ਬਦਲ ਗਿਆ।
ਭਾਈ ਮੇਰਾ ਛੋਟਾ।
ਆਹੋ, ਇਹਦੀ ਸੋਚ ਨੂੰ ਸਲਾਮ ਆ।
ਸੋਚ ਨੂੰ ਸਲਾਮ ਆ।
ਆਹੋ।
ਚੰਗੀ ਗੱਲ ਏ।
ਵਾਕਿਆ ਹੀ।
ਹਾਂ, ਜਿੰਨਾ ਗੁੜ ਪਾਓਗੇ ਭਾਈ, ਓਨਾ ਮਿੱਠਾ ਹੋਏਗਾ। ਮਾਮੇ ਨੂੰ ਦਿਓ ਸੂਟ 500 ਵਾਲਾ ਵੀ ਸੀ ਦੇਗਾ, ਉਹਨਾਂ ਤੇ ਰੌਲਾ ਕੋਈ ਨਹੀਂ ਹੈ। ਹੈਂ?
ਪਾ ਦੇ ਘਰ ਜਾਣੀ ਐ ਸੋਹਣਾ ਤੁਰਨ ਲਾ ਚਿੱਟੇ ਕੈਂਚੀ।
ਸ਼ਾਬਾਸ਼ ਸ਼ਾਬਾਸ਼, 20 ਹੋ ਗਏ ਨੇ, 20 ਇੱਕ ਹੋਰ ਕਰਦੇ ਫੜ ਧੜ ਕੇ। ਹੈਂ, ਆ ਨੰਬਰ ਬੜਾ ਬਾਬਰ ਆਜ਼ਮ ਨੂੰ ਲਿਖਾਏ ਕੀਲ ਬਾ ਫੈਨ ਤੇ ਨਹੀਂ ਉਹਦਾ?
20 ਵਿਊ ਹੋ ਗਏ।
ਕਿਉਂ ਵੀ? ਆਹੋ, ਕੋਈ ਮਜ਼ਦੂਰੀ ਵਾਸਤੇ ਵੀ ਦੇ ਦਿਓ, ਕੋਈ ਮਜ਼ਦੂਰੀ ਵਾਸਤੇ ਵੀ ਦੇ ਦਿਓ। ਆ ਲੈ।
ਥੋੜੇ 5 ਤੇ 5 10 ਤੇ 5 15 ਤੇ 6 21, 22, 23।
15। 15 ਤੇ 6 21।
ਲਓ ਜੀ, 23 ਤੋੜੇ ਹੋ ਗਏ ਨੇ।
ਤਿੰਨ ਹੋ ਜਾਣੇ ਤਿੰਨ।
ਓਏ, ਤਿੰਨ ਚਾਰ ਤੋੜੇ ਹੈਗੇ ਆ।
ਉਹ ਜੀ, ਟਾਈਮ ਹੋ ਗਿਆ ਮੱਝਾਂ ਦਾ, ਖੋਲੀਏ। ਚਲੋ ਜੀ, ਚਲੋ ਚਲੋ ਚਲੋ, ਛਪੜੇ ਛੋ ਛ, ਚਲੋ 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 ਛਪੜੇ, ਚਲੋ ਵੀ, ਚਲੋ ਚਲੋ ਚਲੋ। ਹਾਂ, ਚੱਲ ਟੀਟੂ, ਕਰ ਅੰਦਰ ਇਹਨਾਂ ਨੂੰ। ਛਪੜੇ ਵਾੜ, ਛਪੜੇ ਵਾੜ, ਛਪੜੇ। ਚੌਧਰੀ ਸਾਹਿਬ, ਓ ਛੋਟੇ ਚੌਧਰੀ, ਛਪੜੇ ਵਾੜ। ਇਹ ਮੁੰਡਾ ਉਹਨੇ ਜੇ ਖਲੋਂਦਾ ਇੱਥੇ। ਚੱਲ ਚੱਲ ਚੱਲ, ਸ਼ਾਬਾਸ਼, ਇਹਨੂੰ ਖਿਲਾਰ ਕੇ ਰੱਖ, ਮੈਂ ਪੱਠੇ ਪਾ ਲਵਾਂ। ਹੈਂ, ਜੇ ਮੈਂ ਆਵਾਜ਼ ਮਾਰਾਂ ਉਹ ਲੈ ਆਈ ਫਿਰ। ਲਓ ਜੀ, ਚੱਲਦੇ ਆਂ, ਚੱਲ ਕੇ ਪਾਉਂਦੇ। ਲਓ ਜੀ, ਆਂਡਿਆਂ ਦੀ ਰਿਕਵਰੀ ਕਰਨ ਲੱਗੇ ਆਂ ਅੱਜ। ਬੰਦੇ ਨੂੰ ਵਾੜਿਆ ਖੁੱਡੇ 'ਚ। ਹਾਂ ਵੀ, ਲੱਭ ਗਈ?
ਤਿੰਨ ਅੰਡੇ।
ਓਏ ਵਾਹ ਬਈ ਵਾਹ ਜੀ ਜੀ ਜੀ, ਓਏ ਵਿਖਾ ਬਈ ਆਂਡੇ। ਹਾਜੀ, ਤੈਨੂੰ ਤਾਂ ਰੋਜ਼ ਖੁੱਡੇ 'ਚ ਤਾੜਨ ਵਾਲਾ ਆਂਡੇ ਕੱਢ ਲੈ ਆਏ ਜਨਾਬ, ਤਿੰਨ ਆਂਡੇ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਦੂਸਰੇ ਖੁੱਡੇ ਚ ਵੇਖ ਆਇਆ।
ਵੇਖ ਲਾ ਤੂੰ ਆਪਦੇ, ਪਰ ਸਾਡੇ 'ਚ ਲੱਭ ਗਏ ਨੇ ਭਾਈ। ਆਪਦੀ ਵੀਡੀਓ ਤੇ ਜਾ ਕੇ ਵੇਖ ਜਿਹੜੀ ਮੈਂ ਕੱਲ ਸੁੱਟੀ ਆ, ਜਿਹੜੀ ਕੱਲ ਸਮਾਨ ਲੈ ਕੇ ਆਇਆ। ਬੰਦ ਕਰੀ ਆਵਾਜ਼ ਯਾਰ ਥੋੜੀ ਜਿਹੀ। ਆਹੋ।
ਅੱਛਾ ਜੀ।
ਮੈਂ ਤਾਂ 100 150 ਬੰਦੇ ਵੇਖ ਲਈ। ਆਇਆ ਆਹੋ, ਚਾਚੇ ਦੀ ਮਜ਼ਦੂਰੀ ਤੇ ਦੇ।
ਵੱਤਰ ਆਈ ਤੇ ਮਰਾ ਕੇ। ਇੱਕ ਤੇ ਤੂੰ ਕਾਹਲਾ ਈ ਬੜਾ।
ਲਿਆਵਾਂਗੇ।
ਲਓ ਵੀ ਚਾਚੇ ਦੀ ਪੇਮੈਂਟ ਮਿਲਣ ਲੱਗੀ ਆ, ਚਾਚਾ ਹੈ ਕੋਈ ਨਹੀਂ। ਲਓ ਜੀ, ਆ ਗਏ ਆਂ ਪੱਠਿਆਂ ਦੇ ਟੱਕ ਦੇ ਵਿੱਚ ਆਪਣੀ ਡਿਊਟੀ ਨਿਭਾਉਣ। ਤੇ ਝੋਨਾ ਚੁੱਕਿਆ ਗਿਆ ਸੀ ਆਪਣਾ, ਤਕਰੀਬਨ 80 ਤੋਂ 85 ਮਣ ਜਿਹੜਾ ਨਾ ਨਿਕਲਿਆ ਸਾਡਾ 3 ਕਿੱਲਿਆਂ ਚੋਂ। ਐਵਰੇਜ ਘੱਟ ਹੈ, ਕੋਈ ਪੈਲੀ ਦਾ ਮਸਲਾ ਸੀ ਥੋੜ੍ਹਾ ਜਿਹਾ, ਤੇ ਪੈਲੀ ਜਿਹੜੀ ਨਾ ਖਾਦ ਖੁਰਾਕ ਨਾ ਪੂਰੀ ਨਹੀਂ ਪਈ। ਸੋ 85 86 ਮਣ ਹੋਇਆ ਝੋਨਾ ਘਰ ਰੱਖ ਰੁੱਖ ਕੇ। ਤੇ ਜਨਾਬ ਹੁਣ 3000 ਰੁਪਈਆ ਰੇਟ ਲੱਗਾ ਸਾਡਾ, 3000 ਦਾ ਮਣ। ਤੇ ਚੜ੍ਹਦੇ Punjab 'ਚ ਕੁਆਂਟਲ ਦਾ ਰੇਟ ਹੁੰਦਾ ਆ, ਉਹਨਾਂ ਦਾ ਮੈਨੂੰ ਨਹੀਂ ਪਤਾ, ਪਰ ਤਕਰੀਬਨ ਉਹਨਾਂ ਦਾ ਕੁਆਂਟਲ ਹੁੰਦਾ ਹੈ 100 ਕਿਲੋ ਦਾ। ਸਾਡਾ ਇੱਥੇ ਇੱਕ ਮਣ ਚੱਲਦਾ 40 ਕਿਲੋ ਦਾ। ਉਹ ਜਿਹੜੇ ਚੜ੍ਹਦੇ Punjab ਤੋਂ ਭਰਾ ਵੇਖਣ ਦੇ ਨੇ ਵੀਡੀਓ, ਉਹ ਕਮੈਂਟ ਕਰਕੇ ਦੱਸੋ ਕਿ ਉੱਥੇ ਉਹ ਕੁਆਂਟਲ ਦਾ ਕੀ ਰੇਟ ਚੱਲ ਰਿਹਾ। ਸਾਡੇ ਲਈ 40 ਕਿਲੋ ਦਾ 3000 ਰੁਪਈਆ ਰੇਟ ਚੱਲ ਰਿਹਾ। ਤੇ ਸਾਰੇ ਜਿਹੜੇ ਭਰਾ ਵੇਖਣ ਦੇ ਨੇ ਉੱਧਰ ਦੇ, ਉਹ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੱਢਣ ਲੱਗੇ ਹੁਣ ਪੱਠੇ। ਹਲੇ ਮੈਂ ਹੀ ਆਇਆ, ਚਾਚਾ ਵੀ ਨਹੀਂ ਆਇਆ, ਨਾ ਅੱਬੂ ਆਇਆ, ਨਾ ਛੋਟਾ ਭਰਾ ਆਇਆ। ਸੋ ਮੈਂ ਤਾਂ ਵੱਢਦਾ, ਉਹ ਆ ਜਾਂਦੇ ਨੇ, ਉਹ ਫਿਰ ਨਾਲ ਜੁਆਇਨ ਕਰਨ। ਲਓ ਜੀ, ਪੱਠੇ ਵੱਢ ਕੇ ਆ ਗਏ ਆ ਤੇ ਮੱਝਾਂ ਛੱਡ ਲਈਆਂ ਨੇ, ਇਹਨਾਂ ਨੂੰ ਡਾਹੁੰਦੇ ਆ ਪਾਣੀ। ਸ਼ਾਮ ਹੋ ਗਈ ਸਾਨੂੰ ਪੱਠੇ ਵੱਢਦੇ ਵੱਢਦੇ ਤੇ ਪਸੀਨੋ ਪਸੀਨ ਵੀ ਹੋਏ ਪਏ ਆ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਪਾਣੀ ਪੂਣੀ ਡਾਹ ਕੇ ਫਿਰ ਨਹਾਉਂਦੇ ਆ। ਹਲੇ ਉੱਧਰ ਵੀ ਪਾਣੀ ਪੀਂਦੀਆਂ ਨੇ, ਟਰਪੈਨ ਚੱਲਣ ਦੀ ਮਾਸ਼ਾਅੱਲਾ, ਤਾਜ਼ਾ ਪਾਣੀ ਫੁੱਲ ਐ, ਚਸਕੇ ਵਾਲਾ ਪਾਣੀ, ਤਾਜ਼ਾ ਤਾਜ਼ਾ ਪਾਣੀ ਹੈ ਤੇ ਫਿਰ ਪੀਂਦੀਆਂ ਬਥੇਰਾ ਨੇ। ਤੇ ਕਰਦੇ ਹਾਂ ਆਪਾਂ ਇੱਥੇ ਵਲੌਗ the and. ਉਮੀਦ ਕਰਦਾ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇ ਚੰਗਾ ਲੱਗਿਆ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੌਗ 'ਚ।